ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਹੈਂਡ ਵਰਕ ਦੇ ਵਿੱਚ ਸੂਟ ਹੋਣਗੇ ਤੇ ਮਸ਼ੀਨੀ ਵਰਕ ਦੇ ਵਿੱਚ ਸੂਟ ਹੋਣਗੇ ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦਾ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਪਾਉਂਦੇ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ ਤਾਂ ਸ਼ਾਪ ਤੇ ਵੀ ਤੁਸੀਂ ਆ ਸਕਦੇ ਹੋ। Monday to Saturday shop open ਹੁੰਦੀ ਹੈ ਜੀ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ, ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬੜੇ ਪਿਆਰੇ ਸੂਟ ਹੋਣਗੇ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ ਕਿ ਜਦੋਂ ਸੂਟ ਦੀ ਤੁਸੀਂ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਪਹਿਲਾਂ ਭੇਜ ਕੇ ਉਸੇ ਟਾਈਮ ਕੋਰੀਅਰ ਚਾਰਜਿਸ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਟੈਬੀ ਲਾਈਨਿੰਗ ਦੇ ਵਿੱਚ ਸ਼ਰਟ ਹੈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਬੰਦ ਸੂਟ ਦਿਖਾ ਦਿੰਨੀ ਹਾਂ, ਥੋੜਾ ਈਜ਼ੀ ਹੋ ਜਾਊਗਾ ਤੁਹਾਨੂੰ ਕਲਰ, ਕਿਉਂਕਿ ਬਹੁਤ ਪਿਆਰੇ ਕਲਰ ਹੈ। ਤੇ ਪਿਓਰ ਮਸਲੀਨ ਦੀ ਬਾਟਮ ਹੈ ਤੇ ਨਾਲ ਪਿਓਰ ਟੈਬੀ ਲਾਈਨਿੰਗ ਦੇ ਵਿੱਚ ਹੀ ਦੁਪੱਟਾ। ਬਹੁਤ ਪਿਆਰਾ ਕਨਸੈਪਟ ਹੈ ਤੇ ਕਲਰ ਇੰਨੇ ਪਿਆਰੇ ਆ ਇਹਨਾਂ ਦੇ। ਕਰੀਮ ਬੇਸ ਹੈ ਜੀ ਸੂਟ ਦਾ, ਨੈਕ ਤੇ ਸਾਰਾ ਹੈਂਡ ਵਰਕ ਹੋਇਆ, ਟੈਬੀ ਲਾਈਨਿੰਗ ਦੇ ਵਿੱਚ ਹੈ, ਬਰੀਕ ਬਰੀਕ ਲਾਈਨਾਂ ਦੇ ਵਿੱਚ ਫੈਬਰਿਕ ਹੈ ਜੀ, ਬਿਲਕੁਲ ਸੌਫਟ ਦੇ ਵਿੱਚ ਲਾਈਨਿੰਗ ਲੱਗ ਕੇ ਬਣਨਾ ਹੈ ਜੀ ਸੂਟ। ਸਲਵਾਰ ਨੂੰ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਲਾਉਣੀ ਹੈ ਕਿ ਨਹੀਂ ਲਾਉਣੀ, ਸ਼ਰਟ ਨੂੰ ਲਾਈਨਿੰਗ ਲੱਗੂਗੀ, ਪਰ ਬਿਲਕੁਲ ਵੀ ਪਤਾ ਨਹੀਂ ਚੱਲਦਾ ਵੀ ਲਾਈਨਿੰਗ ਲਗਾਈ ਹੋਈ ਹੈ। ਇੰਨਾ ਲਾਈਟ weight ਤੇ ਪ੍ਰੋਪਰ ਫਿਟਿੰਗ ਵਾਲਾ ਸੂਟ ਬਣਨਾ ਹੈ। ਤੇ ਨੈਕ ਤੇ ਬੜਾ ਪਿਆਰਾ ਹੈਂਡ ਵਰਕ ਹੋਇਆ ਵੀ ਸਟਾਈਲ ਦੇ ਵਿੱਚ। ਤੇ ਜਿਹੜੇ ਇਹ ਵਾਲੇ ਫਲਾਵਰ ਹੈ, ਦੇਖੋ ਕਿੰਨੇ ਪਿਆਰੇ ਆਊਟਲਾਈਨ ਕੀਤੇ ਹੋਏ ਆ ਆਰੀ ਵਰਕ ਦੇ ਨਾਲ। ਬਹੁਤ ਪਿਆਰਾ ਪ੍ਰਿੰਟ। ਇਹ ਫਰੰਟ ਪੱਲਾ ਆ ਜਾਣਾ, ਸਾਰਾ ਆਊਟਲਾਈਨ ਕੀਤਾ ਹੋਇਆ, ਬੜੀ ਸੋਹਣਾ ਸਿੱਪੀ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਵਿੱਚ। ਇਹ ਹਲਕੇ ਫੁਲਕੇ ਫੰਕਸ਼ਨ ਤੇ ਵੀਅਰ ਕਰਨ ਲਈ ਸੂਟ ਹੈ ਤੇ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਕਰੀਮ ਤੇ ਮਜੈਂਟਾ ਦਾ ਕੰਟਰਾਸਟ ਹੈ, ਟੈਬੀ ਲਾਈਨਿੰਗ ਦੇ ਵਿੱਚ ਸੂਟ, ਬੜਾ ਪਿਆਰਾ ਇਹ ਸੂਟ ਹੈ। ਤੇ ਇਸ ਦੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਬਾਟਮ ਮਜੈਂਟਾ ਕਲਰ ਦੀ ਤੇ ਟੈਬੀ ਲਾਈਨਿੰਗ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ। ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਜ਼ਿਆਦਾ, ਪੂਰਾ ਖੁੱਲਾ ਦੁਪੱਟਾ, ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਸੂਟ ਹੈ।
ਇੱਥੇ ਤੋਂ ਤੁਸੀਂ ਪੂਰੇ ਸੂਟ ਦੀ 3700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। 3700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਅੱਜ ਦਾ ਪਹਿਲਾ ਸੂਟ। ਨੈਕਸਟ ਸੂਟ, ਇਹਦੇ ਵਿੱਚ ਮੈਂ ਤੁਹਾਨੂੰ ਹੁਣ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ ਨੈਕਸਟ ਫਰੋਜ਼ੀ ਕਲਰ। ਫਰੋਜ਼ੀ ਵੀ ਪੀਕੌਕ ਬਲੂ, ਮੋਰ ਪੰਖੀ ਜਿਹਾ ਕਲਰ ਹੈ। ਇੱਥੇ ਤੋਂ ਵੀ ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਸੂਟ ਦਾ, ਤਾਂ ਸੂਟ ਪੂਰਾ ਰੱਖਿਆ ਸੀਗਾ ਨਾਲ। ਬੜਾ ਪਿਆਰਾ ਵਰਕ ਸ਼ਰਟ ਤੇ ਸਾਰਾ ਹੈਂਡ ਵਰਕ ਹੋਇਆ, ਨੈਕ ਤੇ ਤੇ ਵਿੱਚ ਵੀ ਸਾਰਾ ਵਰਕ ਕੀਤਾ ਹੋਇਆ, ਫਰੰਟ ਪੂਰਾ ਸਾਰਾ ਫਲਾਵਰ ਇਹ ਆਊਟਲਾਈਨ ਕੀਤੇ ਹੋਏ ਆ ਸਾਰੇ। ਫਰੋਜ਼ੀ ਕਲਰ ਹੈ ਤੇ ਨਾਲ ਪਿਓਰ ਮਸਲੀਨ ਦੀ ਬਾਟਮ। ਤੇ ਨਾਲ ਹੈਗਾ ਟੈਬੀ ਲਾਈਨਿੰਗ ਦੇ ਵਿੱਚ ਹੀ ਦੁਪੱਟਾ। ਕਿੰਨਾ ਪਿਆਰਾ ਸੋਹਣਾ ਸੂਟ, ਬੜੀ ਪਿਆਰਾ ਸੂਟ ਹੈ। 3700 ਪ੍ਰਾਈਸ ਦੇ ਨਾਲ, 3700 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਮਸਟਰਡ ਕਲਰ, ਮਸਟਰਡ ਕਲਰ ਹੈ। ਬਹੁਤ ਪਿਆਰੇ ਸੂਟ ਹੈ, ਪਾਰਟੀ ਵੇਅਰ ਸੂਟ ਹੈ ਜੀ, ਹਲਕੇ ਫੁਲਕੇ ਪਾਰਟੀ ਵੇਅਰ, ਟੈਬੀ ਲਾਈਨਿੰਗ ਦੇ ਵਿੱਚ। ਨੈਕ ਤੇ ਬੜਾ ਪਿਆਰਾ ਵਰਕ ਹੈ, ਸਾਰੀ ਸ਼ਰਟ ਤੇ ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ ਹੀ ਸਾਰਾ। ਕਲਰ ਬੜੇ ਪਿਆਰੇ ਹੈ। ਪਿਓਰ ਮਸਲੀਨ ਦੀ ਬਾਟਮ ਨਾਲ ਮਸਟਰਡ ਕਲਰ ਦੀ ਉਹ ਤੇ ਨਾਲ ਟੈਬੀ ਲਾਈਨਿੰਗ ਦੇ ਵਿੱਚ ਹੀ ਦੁਪੱਟਾ ਪੂਰਾ 2.5 ਮੀਟਰ ਦਾ। ਇਹ ਦੇਖੋ ਦੁਪੱਟਾ ਕਿੰਨਾ ਬਹੁਤ ਪਿਆਰੇ ਦੁਪੱਟੇ ਆ ਨਾਲ, ਬਹੁਤ ਸੋਹਣੇ ਸੂਟ। 3700 ਪ੍ਰਾਈਸ ਦੇ ਨਾਲ, 3700 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ, ਸੇਮ ਡਿਜ਼ਾਈਨ ਦੇ ਵਿੱਚ ਪਰਪਲ ਕਲਰ। ਬਹੁਤ ਪਿਆਰਾ ਕਲਰ ਹੈ। ਬਹੁਤ ਸੋਹਣਾ ਵਰਕ, ਸਾਰੀ ਸ਼ਰਟ ਤੇ ਫਰੰਟ ਤੇ ਪੂਰਾ ਹੈਵੀ ਵਰਕ ਹੋਇਆ, ਨੈਕ ਤੇ ਵੀ, ਵਿੱਚ ਸਾਰੀ ਸ਼ਰਟ ਤੇ ਹੈਵੀ ਵਰਕ ਹੈ। ਪਿਓਰ ਮਸਲੀਨ ਦੀ ਬਾਟਮ ਨਾਲ ਤੇ ਨਾਲ ਟੈਪੀ ਲਾਈਨਿੰਗ ਦੇ ਵਿੱਚ ਹੀ ਦੁਪੱਟਾ। ਪ੍ਰਾਈਸ ਰਹਿਣਾ 3700, 3700 ਪ੍ਰਾਈਸ ਦੇ ਨਾਲ ਆਪਣੇ। ਇਹ ਮੈਂ ਚਾਰ ਸੂਟ ਤੁਹਾਨੂੰ ਦਿਖਾਏ ਆ ਇੱਕ ਡਿਜ਼ਾਈਨਿੰਗ ਦੇ ਵਿੱਚ, 3700 ਪ੍ਰਾਈਸ ਦੇ ਨਾਲ, 3700 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਪਿਓਰ ਔਰਗੈਂਜ਼ਾ ਤੇ ਬਣਿਆ ਸੂਟ, ਟਾਈ ਐਂਡ ਡਾਈ ਤੇ। ਪਿਓਰ ਔਰਗੈਂਜ਼ਾ the tie and dye ਤੇ ਸੂਟ ਹੈ। ਬੜਾ ਪਿਆਰਾ ਸਾਰਾ ਹੈਂਡ ਵਰਕ ਹੋਇਆ, ਦੇਖੋ ਬੜਾ ਪਿਆਰਾ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਵਰਕ। ਸਿਲਕ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਹੋਈ ਵੀ ਹੈ। ਦੇਖੋ ਵਿੱਚ ਵੀ ਗੋਟੇ ਦੀਆਂ ਲਾਈਨਸ ਹੈ ਤੇ ਫੋਰ ਸਾਈਡ ਬੜੀ ਸੋਹਣੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਸੇਮ ਹੈ ਜੀ, 3700 ਪ੍ਰਾਈਸ ਹੈ, 3700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਜੰਟਾ ਕਲਰ, ਸੇਮ ਦੇ ਵਿੱਚ ਮਜੰਟਾ ਕਲਰ ਹੈ। ਇਹ ਦੇਖੋ ਸੇਮ ਦੇ ਵਿੱਚ ਹੀ ਮਜੰਟਾ ਕਲਰ, ਸਾਰਾ ਵਰਕ ਬੜਾ ਹੈਵੀ ਵਰਕ ਹੈ। ਸਿਲਕ ਦੀ ਬਾਟਮ ਹੈ ਜੀ 3 ਮੀਟਰ ਦੀ ਨਾਲ, ਤੇ ਨਾਲ ਹੈਗਾ ਪ੍ਰੋਪਰ ਫਿਨਿਸ਼ਡ ਦੁਪੱਟਾ। ਇੱਕ ਮੈਂ ਤੁਹਾਨੂੰ ਪੂਰਾ ਖੋਲ ਕੇ ਦਿਖਾਤਾ ਸੀਗਾ, ਸੇਮ ਉਹਦੇ ਨਾਲ ਦਾ ਹੀ ਦੁਪੱਟਾ ਹੈ ਜੀ ਇਹਦਾ। ਪ੍ਰਾਈਸ 3700 ਪ੍ਰਾਈਸ ਹੈ ਜੀ, 3700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਹੈਗਾ ਸਿਲਕ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਬੜੀ ਸੋਹਣੀ ਜਰੀ ਬੂਟੀ ਵਾਲਾ, ਬਹੁਤ ਪਿਆਰੀ ਜ਼ਰੀ ਦੀ ਬੂਟੀ ਹੈ। ਇਹ ਸਿੰਗਲ ਕਲਰ ਹੀ ਹੈ, ਕਾਫੀ ਆਫ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਾ ਇਹ। ਨੈਕ ਤੇ ਸਾਰਾ ਹੈਂਡ ਵਰਕ ਹੈ, ਮੋਰ ਪੰਖੀ ਕਲਰ ਦੇ ਵਿੱਚ ਹੈ। ਨੈਕ ਤੇ ਸਾਰਾ ਹੈਂਡ ਵਰਕ, ਬੜਾ ਪਿਆਰਾ ਪੀਕੌਕ ਬਲੂ ਕਲਰ ਹੈ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਇਹਦੀ ਸਾਈਡ ਤੇ, ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ ਜੀ ਨਾਲ। ਸਿਲਕ ਦੀ ਬਾਟਮ ਹੈ 3 ਮੀਟਰ ਦੀ, ਤੇ ਨਾਲ ਪਿਓਰ ਦਾ ਦੁਪੱਟਾ ਹੈ। ਤੇ ਦੁਪੱਟੇ ਤੇ ਵੀ ਸਾਰੇ ਤੇ ਜਾਲ ਬਣਿਆ ਹੋਇਆ ਵਰਕ ਦੇ ਨਾਲ, ਸਾਰੇ ਦੁਪੱਟੇ ਤੇ ਵਰਕ ਦਾ ਜਾਲ ਬਣਿਆ ਹੋਇਆ। ਬੜਾ ਪਿਆਰਾ ਪਿਓਰ ਦਾ ਦੁਪੱਟਾ ਹੈ, ਲਾਈਟ ਵੇਟ, ਬਹੁਤ ਸੋਹਣਾ, ਜਿਵੇਂ ਸਿਰ ਤੇ ਲੈਣਾ ਹੁੰਦਾ ਬਿਲਕੁਲ ਨਹੀਂ ਤਿਲਕਣਾ ਇਹ ਵਾਲਾ ਦੁਪੱਟਾ। ਤੇ ਬੜਾ ਪਿਆਰਾ ਸੂਟ ਹੈ ਜੀ ਇਹ।
3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਸਿੰਗਲ ਹੈ ਸੂਟ 3200 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ, ਇਹ ਵੀ ਗੋਲਡਨ ਪ੍ਰਿੰਟ ਦੇ ਵਿੱਚ, ਪਰਪਲ ਬੈਂਗਣੀ ਜਿਹਾ ਕਲਰ ਹੈ ਤੇ ਘੇਰੇ ਤੇ ਸਾਰਾ ਮਿਰਰ ਵਰਕ ਹੋਇਆ, ਘੇਰੇ ਤੇ ਮਿਰਰ ਵਰਕ ਹੋਇਆ। ਇਹਦੀਆਂ ਵੀ ਅਲੱਗ ਤੋਂ ਸਲੀਵਸ ਦੇ ਲਈ ਸਾਈਡ ਤੇ ਫੈਬਰਿਕ ਦਿੱਤਾ ਹੋਇਆ, ਆਰਾਮ ਤੋਂ ਸਲੀਵਸ ਨਿਕਲ ਜਾਣੀਆਂ, ਜਿੰਨਾ ਮਰਜ਼ੀ ਤੁਸੀਂ ਰੈਡੀ ਕਰਾ ਸਕਦੇ ਹੋ। ਤੇ ਨਾਲ ਸਿਲਕ ਦੀ ਬਾਟਮ ਹੈ ਜੀ ਨਾਲ 3 ਮੀਟਰ ਦੀ, ਤੇ ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਮਿਰਰ ਵਰਕ ਹੋਇਆ। ਦੁਪੱਟੇ ਤੇ ਵੀ ਬੜਾ ਪਿਆਰਾ ਵਰਕ, ਵਿੱਚ ਵੀ ਬੂਟੀ ਹੈ ਤੇ ਸਾਰਾ ਮਿਰਰ ਵਰਕ ਦੁਪੱਟੇ ਦੇ ਫੋਰ ਸਾਈਡ। ਇਹ ਵੀ ਸਿੰਗਲ ਹੈ ਜੀ ਸੂਟ, ਕੋਈ ਕਲਰ ਆਪਸ਼ਨ ਨਹੀਂ ਹੈਗੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋਨੋਂ ਸੂਟ ਕਾਫੀ ਆਫ ਤੇ ਹੈ, 3000 ਦੇ ਵਿੱਚ ਤੁਹਾਨੂੰ ਮਿਲ ਜਾਣੇ ਜੀ ਇਹ ਵਾਲੇ ਸੂਟ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬੜਾ ਪਿਆਰਾ ਇਹ ਧਾਗੇ ਦਾ ਕੰਮ ਹੋਇਆ, ਬੜਾ ਸੋਹਣਾ ਮਸ਼ੀਨੀ ਵਰਕ। ਇਹਦੇ ਨਾਲ ਜਿਹੜਾ ਬਾਟਮ ਦਾ ਕੱਪੜਾ ਹੈ, ਇਹ 5 ਮੀਟਰ ਦਾ ਫੈਬਰਿਕ ਦਿੱਤਾ ਹੋਇਆ ਜੀ, ਪਿਓਰ ਮਸਲੀਨ ਦਾ 5 ਮੀਟਰ ਦਾ। ਇੱਕ ਤਾਂ ਸ਼ਰਟ ਦੀ ਲਾਈਨਿੰਗ ਲੱਗ ਜਾਣੀ ਹੈ ਤੇ ਇੱਕ ਬਾਟਮ ਬਣ ਜਾਣੀ ਹੈ ਜੀ ਵਿੱਚ। ਪਿਓਰ ਮਸਲੀਨ ਦਾ ਫੈਬਰਿਕ ਹੈ ਪੂਰਾ 5 ਮੀਟਰ ਦਾ। ਇਹ ਮੈਂ ਨੀਚੇ ਤਾਂ ਵਿਛਾ ਰਹੀ ਹਾਂ, ਕੋਈ ਡਾਰਕ ਕਲਰ ਹੈ ਨੀਚੇ, ਫਿਰ ਉਹੀ ਸ਼ੇਡ ਆਈ ਜਾਂਦਾ ਜੀ ਵਿੱਚ। ਤੇ ਨਾਲ ਹੈਗਾ ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦੇ ਵਿੱਚ ਸ਼ਰਟ, 5 ਮੀਟਰ ਦਾ ਪਿਓਰ ਮਸਲੀਨ ਦਾ ਨਾਲ ਫੈਬਰਿਕ ਹੈ ਜੀ ਬਾਟਮ ਦਾ, ਪਿਓਰ ਮਸਲੀਨ ਦਾ ਫੈਬਰਿਕ ਦਾ ਬਾਟਮ ਤੇ ਸ਼ਰਟ ਹੈ ਜੀ ਔਰਗੈਂਜ਼ਾ ਦੇ ਵਿੱਚ। ਸਾਰਾ ਵਰਕ ਦੇਖੋ ਕਿੰਨਾ ਪਿਆਰਾ, ਸੈਂਟਰ ਪੈਨਲ ਉੱਪਰ ਤੋਂ ਲੈ ਕੇ ਸਾਰਾ ਘੇਰੇ ਤੱਕ ਹੈਵੀ ਵਰਕ ਹੋਇਆ, ਬਹੁਤ ਪਿਆਰਾ ਪੈਰਟ ਜਿਹਾ ਕਲਰ ਹੈ ਗ੍ਰੀਨਿਸ਼ ਟੋਨ ਤੇ, ਤੇ ਦੁਪੱਟੇ ਤੇ ਵੀ ਹੈਵੀ ਵਰਕ ਹੈ ਜੀ ਇਹਦੇ ਨਾਲ। ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ, ਇਹ ਦੇਖੋ ਦੁਪੱਟੇ ਤੇ ਬੜਾ ਪਿਆਰਾ ਵਰਕ ਹੈ, ਫੋਰ ਸਾਈਡ ਬਹੁਤ ਪਿਆਰਾ ਵਰਕ ਦੁਪੱਟੇ ਤੇ, ਵਿੱਚ ਬੂਟੀਆਂ ਤੇ ਬਿਲਕੁਲ ਕੋਈ ਵਰਕ ਖਰਾਬ ਹੋਣ ਵਾਲਾ ਨਹੀਂ, ਬਹੁਤ ਸੋਹਣਾ ਮਸ਼ੀਨੀ ਵਰਕ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ ਵਾਲੇ ਸੂਟ ਦਾ, 3200 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਇਹ ਦੇਖੋ ਫਰੋਜ਼ੀ ਕਲਰ ਹੈ, ਨਾਲ 5 ਮੀਟਰ ਦਾ ਮਸਲੀਨ ਦਾ ਫੈਬਰਿਕ ਹੈ, ਬਾਟਮ ਬਣ ਜਾਣੀ ਹੈ ਤੇ ਸ਼ਰਟ ਦੀ ਲਾਈਨਿੰਗ ਪੂਰਾ 5 ਮੀਟਰ ਦਾ, ਤੇ ਨਾਲ ਹੈਗੀ ਹੈ ਇਹ ਵਾਲੀ ਸ਼ਰਟ। ਇਹ ਦੇਖੋ ਬਹੁਤ ਪਿਆਰੀ ਸਾਰਾ ਵਰਕ ਹੈ ਜੀ ਉੱਪਰ ਤੇ ਨਾਲ ਹੈਗਾ ਔਰਗੈਂਜ਼ਾ ਦੇ ਵਿੱਚ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵਰਕ, ਵਿੱਚ ਬੂਟੀ। ਕਲਰ ਬਹੁਤ ਜ਼ਿਆਦਾ ਸੋਹਣਾ ਕਲਰ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਪੀਚ ਕਲਰ, ਸੇਮ ਦੇ ਵਿੱਚ ਹੈ ਪੀਚ ਕਲਰ। ਪੀਚ ਕਲਰ ਹੈ ਸੇਮ ਦੇ ਵਿੱਚ। ਇਹ ਆ ਗਈ ਜੀ ਇਹਦੀ ਸ਼ਰਟ। ਨੀਚੇ ਮੈਂ ਤਾਂ ਰੱਖ ਰਹੀ ਹਾਂ ਕਿਉਂਕਿ ਜਦੋਂ ਲਾਈਨਿੰਗ ਲੱਗਣੀ ਹੈ ਵੀ ਕਿਵੇਂ ਦਾ ਕਲਰ ਆਉਣਾ, ਉਹ ਐਗਜ਼ੈਕਟ ਪਤਾ ਚੱਲ ਜਾਂਦਾ ਜੀ ਕਲਰ ਦਾ। ਇਹ ਦੇਖੋ, ਬਹੁਤ ਪਿਆਰਾ ਫੈਬਰਿਕ ਹੈ। ਪੂਰੀ ਹੈਵੀ ਸਲਵਾਰ ਬਣਾਉਣੀ ਹੈ, ਹੈਵੀ ਬਣਾ ਸਕਦੇ ਹੋ ਤੁਸੀਂ। ਉਹ ਪੁੱਠਾ ਸੀਗਾ, ਇੱਕ ਮਿੰਟ, ਮੈਂ ਸਿੱਧਾ ਕਰਕੇ ਤੁਹਾਨੂੰ ਦਿਖਾ ਰਹੀ ਹਾਂ। ਤੇ ਦੇਖੋ, ਬਹੁਤ ਪਿਆਰਾ ਵਰਕ ਸਾਰਾ ਸਕਿਨ ਕਲਰ ਦੇ ਵਿੱਚ ਤੇ ਨਾਲ ਔਰਗੈਂਜ਼ਾ ਦੇ ਵਿੱਚ ਹੀ ਦੁਪੱਟਾ। ਬਹੁਤ ਪਿਆਰਾ ਸੂਟ। ਪ੍ਰਾਈਸ ਹੈਗਾ 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ। ਇਹ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ 3200 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ। ਇਹ ਵੀ ਆਫ ਦੇ ਵਿੱਚ ਹੈ ਜੀ ਸੂਟ। ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ ਸਾਰਾ। ਨੈਕ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪੈਚ ਰੈਡੀ ਕੀਤਾ ਹੋਇਆ ਹੈ, ਬਹੁਤ ਸੋਹਣਾ ਹੈਂਡ ਵਰਕ ਦੇ ਨਾਲ ਤੇ ਘੇਰੇ ਤੇ ਬਹੁਤ ਪਿਆਰਾ ਵਰਕ ਘੇਰੇ ਤੇ ਹੈ, ਹੈਵੀ ਹੈਵੀ ਵਰਕ ਘੇਰੇ ਤੇ, ਤੇ ਨਾਲ ਹੈਗੀ ਸਿਲਕ ਦੀ ਬਾਟਮ ਤੇ ਦੁਪੱਟਾ ਦੇਖਿਓ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ। ਹੈਵੀ ਦੁਪੱਟਾ, ਬਹੁਤ ਪਿਆਰਾ ਵਰਕ ਹੈ ਦੁਪੱਟੇ ਤੇ, ਦੇਖੋ ਕਿੰਨਾ ਸੋਹਣਾ ਤੇ ਬਹੁਤ ਹੀ ਸੁਪੀਰੀਅਰ ਲੇਸ ਲੱਗੀ ਹੋਈ ਹੈ ਦੁਪੱਟੇ ਦੇ ਫੋਰ ਸਾਈਡ ਤੇ ਵਿੱਚ ਸਾਰਾ ਹੈਂਡ ਵਰਕ ਹੋਇਆ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਹੈ ਇਹ ਵਾਲੇ ਸੂਟ ਦਾ। 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਹੈਗਾ ਐਵੇਂ ਹੀ ਡਿਜ਼ਾਈਨ ਦੇ ਵਿੱਚ, ਹਲਕਾ ਜਿਹਾ ਫਰਕ ਹੈ ਜੀ ਸੂਟ ਦਾ। ਗ੍ਰੇ ਕਲਰ ਦੇ ਵਿੱਚ ਹੈ, ਮਿਲਦੀ ਜੁਲਦੀ ਡਿਜ਼ਾਈਨਿੰਗ ਹੈ। ਗ੍ਰੇ ਕਲਰ ਦੇ ਵਿੱਚ ਨੈਕ ਤੇ ਬੜਾ ਪਿਆਰਾ ਪੈਚ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਹੈ, ਘੇਰੇ ਤੇ ਵਰਕ ਤੇ ਨਾਲ ਹੈਗਾ ਸਿਲਕ ਦੀ ਬਾਟਮ ਹੈ ਜੀ ਨਾਲ ਸੇਮ ਤੇ ਨਾਲ ਹੈਵੀ ਦੁਪੱਟਾ।
ਦੁਪੱਟਾ ਦੇਖੋ ਇਹ ਵਾਲੇ ਸੂਟ ਦਾ ਵੀ, ਬਹੁਤ ਪਿਆਰਾ ਦੁਪੱਟਾ, ਸਾਰਾ ਵਰਕ ਹੈ ਜੀ ਦੁਪੱਟੇ 'ਚ, ਬਹੁਤ ਪਿਆਰਾ। ਵਿੱਚ ਲੇਸ ਦੇਖੋ, ਸੁਪੀਰੀਅਰ ਲੇਸ ਫੋਰ ਸਾਈਡ ਲੱਗੀ ਹੋਈ ਹੈ। ਬਹੁਤ ਪਿਆਰਾ, ਜਿਵੇਂ ਗਰਮੀਆਂ ਦੇ ਫੰਕਸ਼ਨਲ ਸੂਟ ਹੁੰਦੇ ਆ, ਉਹ ਵਾਲਾ ਸੂਟ ਹੈ ਜੀ, ਬਹੁਤ ਪਿਆਰੇ ਵਰਕ ਦੇ ਨਾਲ ਇਹ ਵਾਲਾ ਸੂਟ। ਦੁਪੱਟਾ ਬਹੁਤ ਪਿਆਰਾ ਇਹਦਾ ਤੇ ਪ੍ਰਾਈਸ ਹੈਗਾ 4000, 4000 ਪ੍ਰਾਈਸ ਦੇ ਨਾਲ। ਇਹ ਵਾਲੇ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ 4000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.